ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਮਲ ਬਾਈ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਇਸੇ ਤਰ੍ਹਾਂ ਦੋਸਤੋ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਤੇ ਰੇਟ ਪੜਤਾ ਪਹਿਲਾਂ ਵੀ ਆਪਾਂ ਕਾਫੀ ਵਾਰ ਜ਼ਿਕਰ ਕੀਤਾ ਵੀ ਬਿਲਕੁਲ ਜਾਇਜ਼ ਵੀ ਛੋਟੇ ਛੋਟੇ ਰੇਟ ਹੁੰਦੇ ਆ, ਠੀਕ ਆ ਜੀ। ਅੱਜ ਐਨੀਮਲ ਟੋਟਲ ਜੇਕਰ ਗੱਲ ਕਰ ਲਈਏ ਤੇ ਚਾਰ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਦੋ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਬਿਲਕੁਲ ਢੁੱਕੀਆਂ ਮੱਝਾਂ ਦੋਸਤੋ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਪੂਰੀ ਤਿਆਰੀ ਵਾਲੀਆਂ ਨੇ, ਅੱਗੇ ਕੋਈ ਪੰਜਾਂ ਪੰਜਾਂ ਛੇਆਂ ਛੇਆਂ ਦਿਨਾਂ ਤੇ ਸੂੰਦੀਆਂ ਨੇ। ਤੇ ਇੱਧਰ ਦੋਸਤੋ ਇੱਕ ਝੋਟੀ ਬਿਲਕੁਲ ਤਾਜ਼ੀ ਸੱਜਰੀ ਸੂਈ ਆ, ਠੀਕ ਆ ਜੀ। ਇੱਕ ਸੱਤਾਂ ਕੁ ਮਹੀਨਿਆਂ ਦੀ ਗੱਭਣ, ਇੱਕ ਵਹਿੜ ਬਿਲਕੁਲ ਗੱਭਣ ਬਿਲਕੁਲ ਤਿਆਰੀ ਵਾਲੀ ਆ, ਇੱਕ ਸੱਤਾਂ ਕੁ ਮਹੀਨਿਆਂ ਦੇ ਵਿੱਚ ਵਹਿੜ ਆ। ਸੋ ਪੂਰੀ ਡਿਟੇਲ ਹੈ, ਪੂਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਸੋ ਪੂਰੀ ਜਾਣਕਾਰੀ ਦੋਸਤੋ ਜਾਣਨ ਦੇ ਲਈ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਸਮਝ ਆ ਸਕੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ ਉਨੱਤੀ ਮਈ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਦਸ ਵਜੇ ਦਾ। ਬਾਕੀ ਜਿਹੜਾ ਵੀ ਐਨੀਮਲ ਪਸੰਦ ਆਉਂਦਾ, ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਦੋਸਤੋ ਕੋਈ ਵੀਰ ਲੈ ਕੇ ਜਾਂਦਾ, ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਬਿਲਕੁਲ ਯਕੀਨੀ ਬਣਾ ਲਿਆ ਕਰੋ, ਠੀਕ ਹੈ ਜੀ। ਆਓ ਲੈਂਦੇ ਆ ਪੂਰੀ ਡਿਟੇਲ। ਸਭ ਤੋਂ ਪਹਿਲਾਂ ਵੀਰ ਕੋਮਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ।
ਅੱਛਾ ਕੋਮਲ, ਅੱਜ ਐਨੀਮਲ ਆਪਣੇ ਕੋਲ ਟੋਟਲ ਆ ਗਏ ਆ ਛੇ ਨਗ।
ਹਾਂਜੀ, ਛੇ ਨਗ ਆ, ਜਿਨ੍ਹਾਂ ਚੋਂ ਦੋ ਮਹੀਆਂ ਤਿਆਰੀ ਤੇ ਆ, ਕੋਈ ਹਫ਼ਤੇ ਦੀਆਂ, ਕੋਈ ਦਸ ਦਿਨ ਦੀਆਂ ਕੱਚੀਆਂ ਮਹੀਆਂ।
ਆ ਠੀਕ ਹੈ ਜੀ।
ਹਾਂਜੀ, ਤੇ ਆ ਮੈਂ ਦਾ ਬੱਚਾ ਮਾਰਿਆ ਬੁੱਛੀ ਤੇ ਆ ਜੀ।
ਆ
ਤੇ ਆ ਮੈਂ ਸੱਤਾਂ ਮਹੀਨੇ ਦੇ ਗੱਭਣਾ ਜੀ।
ਠੀਕ ਹੈ ਜੀ।
ਆ ਵੀ ਵੈੜ ਸੱਤਾਂ ਮਹੀਨੇ ਦੇ ਗੱਭਣਾ, ਤੇ ਉਹ ਉਹ ਵੈੜ ਪਰਲੇ ਵਾਲੀ ਲਾਸਟ ਵਾਲੀ ਤਿਆਰੀ ਤੇ ਆ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋ ਸੱਤਾਂ ਸੱਤਾਂ ਮਹੀਨਿਆਂ ਦੇ ਵਿੱਚ ਆ, ਹਜੇ ਕੱਚੀਆਂ ਨੇ, ਠੀਕ ਆ ਜੀ। ਕੋਈ ਤਿੰਨ ਤਿੰਨ ਮਹੀਨੇ ਦੇ ਲੱਗ ਸਮ, ਇੱਕ ਦੋ ਮਹੀਨੇ ਕੱਚੀ ਵਹਿੜ ਜਿਹੜੀ ਆ ਤੇ ਤਿੰਨ ਮਹੀਨੇ ਜਿਹੜੀ ਆ ਝੋਟੀ ਆ, ਠੀਕ ਆ। ਤੇ ਦੋ ਤਿਆਰੀ ਵਾਲੀਆਂ ਮੱਝਾਂ ਤੁਹਾਨੂੰ ਆਪਾਂ ਦੱਸ ਹੀ ਦਿੱਤੀਆਂ ਨੇ। ਤੇ ਸ਼ੁਰੂਆਤ ਕਰੀਏ ਵੀਰ ਕੋਮਲ, ਕਿਹੜੇ ਪਾਸਿਓਂ ਕਰਦੇ ਆ?
ਸੰਧੂ ਸਾਹਿਬ ਉਧਰੋਂ ਕਰ ਲਈ ਮੈਂ ਦਾ।
ਆ ਜਾਓ ਜੀ। ਸ਼ੁਰੂਆਤ ਦੋਸਤੋ ਇਹ ਗੱਭਣ ਮੱਝਾਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਾਂਗੇ, ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਗੱਭਣ, ਤੇ ਇਹ ਸੂਆ ਕਿੰਨਵਾਂ ਸੂੰਦੀ ਹੈ ਜੀ?
ਸੰਧੂ ਸਾਹਿਬ ਇਹ ਤੀਜਾ ਸੂਆ ਸੂਗੀ ਜੀ ਇਹ।
ਤੀਜਾ ਸੂਆ, ਤੇ ਸਮਾਂ ਤਕਰੀਬਨ ਵੈਸੇ ਤਿਆਰੀ ਆ।
ਹਾਂਜੀ ਹਾਂਜੀ। ਸੰਧੂ ਸਾਹਿਬ ਇਹਦੇ ਦਿਨ ਪੂਰੇ ਹੋ ਗਏ ਆ ਮੈਂ ਇਹਦੇ, ਤੇ ਬਾਕੀ ਹੁਣ ਉੱਤੇ ਹੀ ਆ ਦਿਨ ਲਊਗੀ ਜਿੰਨੇ ਕੁ ਲਊਗੀ ਜੀ।
ਆ ਪੰਜ ਲੈ ਜੇ, ਛੇ ਲੈ ਜੇ ਹੈ।
ਹਾਂਜੀ, ਪੰਜ ਛੇ ਦਿਨ ਲੈ ਜੇ, ਬਾਕੀ ਤਿਆਰੀ ਤਿਉਰੀ ਚੰਗੀ ਕਰੂਗੀ, ਆ ਢਿੱਲਾ ਢੁੱਲਾ ਕੱਢ ਦੂਗੀ ਸਾਰੀ।
ਲਓ ਜੀ, ਸੋ ਸਫਾਈਆਂ ਸਫੂਈਆਂ ਪੂਰੀਆਂ ਦੋਸਤੋ, ਥਣ ਭਾਂਡੇ ਦੀ ਤੁਸੀਂ ਆ ਵੇਖ ਕੇ ਬਿਲਕੁਲ ਚੈੱਕ ਕਰੋ, ਠੀਕ ਆ। ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਪਤਲੀ ਚਮੜੀ ਆ, ਠੀਕ ਆ, ਪਤਲੇ ਪਿੰਡੇ ਦੀ ਆ, ਤੇ ਸੂਆ ਤੀਜਾ ਹੈ ਜੀ।
ਸੰਧੂ ਸਾਹਿਬ ਸੂਆ ਓਰੀਜਨਲ ਤੀਜਾ ਹੋਊਗਾ, ਘਰੇ ਆਪਾਂ ਮੈਂ ਚੋਈ ਆ, ਦੁੱਧ ਤੇਰਾਂ ਕਿਲੋ ਮੈਂ ਇਹਨੇ ਭਰਿਆ ਪੱਕਾ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਓ ਖੋਲ ਕੇ ਦਿਖਾਈਏ। ਲਓ ਵੀ ਦੋਸਤੋ, ਪੂਰੀ ਤਿਆਰੀ ਵਾਲੀ ਸਮਝ ਲਿਆ ਜੇ, ਠੀਕ ਆ, ਕਿਉਂਕਿ ਪੰਜ ਛੇ ਦਿਨ ਬਸ ਆਉਂਦੇ ਜਾਂਦੇ ਜਿਹੜੇ ਨਿਕਲ ਜਾਂਦੇ ਆ। ਹੈਵੀ ਬੋਡੀ weight ਆ, ਵਜਨ ਵਜਨ ਪੂਰਾ ਮੈਂ ਦਾ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਤੇ ਫੁੱਲ ਵਜਨਦਾਰ ਆ, ਠੀਕ ਆ। ਬਾਕੀ ਬਹੁਤ ਸੋਹਣੀ ਪਿੰਡੇ ਪੁੰਡੇ ਦੀ ਆ। ਆਹੋ ਆ ਤੋਰ ਹਾਸੇ ਦੀ ਤੋਰ ਲਿਆ ਜੀ।
ਹਾਂ, ਮੋੜ ਦੇ। ਠੀਕ ਆ। ਬਾਕੀ ਇੱਕੋ ਜਿਹਾ ਲੇਵਾ, ਇੱਕ ਸਾਰ ਥਣ ਤੇ ਪੂਛ ਜਿਹੜੀ ਦੋਸਤੋ ਬਿਲਕੁਲ ਤੁਸੀਂ ਨੋਟ ਕਰ ਲਿਆ, ਬੇਸ਼ੱਕ ਪੂਛ ਲੰਡੀ ਆ ਪਰ ਮੱਝ ਬਹੁਤ ਵਧੀਆ ਖੂਬਸੂਰਤ ਆ, ਠੀਕ ਆ। ਚੌੜੀ ਪਿੱਠ ਪੁੜੇ ਦੇ ਵਿੱਚ।
ਸੰਧੂ ਸਾਹਿਬ ਪੁੱਠਾ ਪੱਠਾ ਬਹੁਤ ਚੰਗਾ ਲੱਗਾ ਮੈਨੂੰ।
ਹਾਂ, ਚੰਗੀ ਆ ਸਾਰੀ।
ਹਾਂਜੀ, ਬਾਕੀ ਦੁੱਧ ਦੁੱਧ ਚੰਗਾ ਭਰਦੀ ਆ ਮੈਂ।
ਠੀਕ ਆ ਜੀ। ਪਹਿਲੇ ਜੇ ਆਪਾਂ ਘਰੇ ਚੋਈਏ ਤੇ ਪਹਿਲੇ ਸੂਏ ਹੈਗਾ ਦੁੱਧ ਦਾ ਕੋਈ ਰਿਕਾਰਡ ਕੀ ਪਤਾ?
ਸੰਧੂ ਸਾਹਿਬ ਤੇਰਾਂ ਕਿਲੋ ਪੱਕਾ ਕੰਡੇ ਵਾਲਾ ਦੁੱਧ ਕੱਢਿਆ ਵਾ। ਹਾਂਜੀ ਹਾਂਜੀ ਜੀ ਪੱਕਾ, ਐਵੇਂ ਝੂਠ ਮਾਰ ਕੇ ਕਿਸੇ ਨੂੰ ਦੇ ਦੀ ਉਹਦਾ ਫਾਇਦਾ ਕੋਈ ਨਹੀਂ, ਚੌਦਾਂ ਪੰਦਰਾਂ ਕਿਲੋ ਕਹਿ ਕੇ।
ਇੱਥੇ ਕਿ ਦਿੰਦੀ ਰਹੀ ਆ ਤੇਰਾਂ ਤੂਰਾਂ ਲੱਗ। ਹਾਂ, ਨਹੀਂ ਨਹੀਂ ਬਿਲਕੁਲ ਜੀ।
ਹਾਂਜੀ ਹਾਂਜੀ, ਨਾ ਆਪਾਂ ਗਲਤ ਕੰਮ ਕਰਨਾ ਹੀ ਨਾ ਲੋੜ ਹੀ ਹੈ ਜੀ।
ਤੇ ਕੋਮਲ ਦੇ ਕਿੰਨੇ ਦੀ ਦਵਾਂਗੇ ਆ?
ਸੰਧੂ ਸਾਹਿਬ ਮੁੱਲ ਇਹਦਾ ਨੱਬੇ, ਪੰਜ ਛੋਟ ਕਰ ਦਾਂਗੇ, ਪਚਾਸੀ ਦੀ ਦੇ ਦਾਂਗੇ ਪੂਰੇ ਦੀ।
ਹਾਂਜੀ, ਪਚਾਸੀ ਦੀ।
ਹਾਂਜੀ
ਲਓ ਜੀ, ਨੱਬੇ ਹਜ਼ਾਰ ਡਿਮਾਂਡ ਆ ਤੇ ਪਚਾਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਥਣ ਲੇਵੇ ਦੀ ਸਾਫ ਸੁਥਰੀ ਆ ਦੋਸਤੋ, ਸੋ ਪਸੰਦ ਆਊਗੀ।
ਸੰਧੂ ਸਾਹਿਬ ਪਿੱਛੇ ਦੀ ਦੋ ਦਿਨ ਦੀ ਗਾਰੰਟੀ ਹੋਊਗੀ ਗੱਬਣ ਦਿਨ ਦੀ ਡੰਗਰਾਂ ਸਾਰਿਆਂ ਦੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਭਾਰ ਪਿੱਛੇ ਦੀ ਵੀ ਤਸੱਲੀ ਆ, ਗਰੰਟੀ ਆ ਵੀ ਚਲੋ ਦੋ ਕੁ ਦਿਨ ਤਾਂ ਗਰੰਟੀ ਹੁੰਦੀ ਆ, ਕੋਈ ਵੱਧ ਵੇਰ ਕੋਈ ਸੁੱਕਾ ਪਾ ਲੇ, ਫੀਡ ਪਾ ਲੇ, ਉਹ ਕੋਈ ਕਾਰਨ ਦਾ ਪਤਾ ਨਹੀਂ ਲੱਗਦਾਗਾ। ਬਾਕੀ ਫਿਲਹਾਲ ਹੂੰ ਹੂੰ
ਬਾਕੀ ਤੇ ਐ ਚਵਾਈ ਚੂਈ ਐ ਚੰਗੀ ਆ ਪੂਰੀ ਮੈਂ ਦੀ, ਕਿਉਂਕਿ ਆਪਾਂ ਚੋਈ ਆ।
ਠੀਕ ਹੈ ਜੀ। ਲੈ ਵੀ ਕੋਮਲ, ਅੱਗੇ ਜਿਹੜੀ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਆ ਗਈ ਝੋਟੀ।
ਸੰਧੂ ਸਾਹਿਬ ਇਹ ਦੂਜਾ ਸੂਆ ਸੁੰਦੀ ਆ ਝੋਟੀ।
ਅੱਛਾ ਜੀ, ਦੂਜਾ ਸੂਆ।
ਹਾਂਜੀ, ਦਿਨ ਹਫਤਾ ਲੈ ਹਫਤਾ ਦਸ ਦਿਨ ਲੈਂਦੀ ਆ ਜੀ, ਬਣੂ ਬਣੂ ਥੱਲੇ ਚੰਗੀ।
ਠੀਕ ਹੈ ਜੀ, ਠੀਕ ਹੈ
ਘਰ ਵਾਲਿਆਂ ਨੇ ਦੱਸਣ ਮੁਤਾਬਕ ਬਾਰਾਂ ਤੇਰਾਂ ਕਿਲੋ ਦੁੱਧ ਇਹ ਵੀ ਕੱਢਦੀ ਰਹੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਪੰਜ ਸੱਤ ਦਿਨ ਲੈ ਜੂਗੀ ਜੀ।
ਤੇ ਲੈ ਜੂ ਇਹ ਵੀ ਪੰਜ ਸੱਤ ਜੇ। ਠੀਕ ਹੈ।
ਹਾਂਜੀ,
ਲਓ ਵੀ ਦੋਸਤੋ, ਅਗਲੀ ਜਿਹੜੀ ਆ ਝੋਟੀ ਆ, ਦੂਜਾ ਸੂਆ, ਪੰਜ ਸੱਤ ਕੁ ਦਿਨ ਹਜੇ ਸਮਾਂ ਲੈ ਜੂਗੀ। ਝੋਟੀ ਬਹੁਤ ਵਧੀਆ, ਚੰਗੀ ਨਿੱਗਰ ਆ। ਕੱਦ ਕਾਠ ਵੀ ਜੇਕਰ ਆਪਾਂ ਗੱਲ ਕਰ ਲਈਏ ਤੇ ਵੱਡੀਆਂ ਝੋਟੀਆਂ 'ਚ ਹੀ ਆ ਜਾਂਦੀ ਹੈ। ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆ, ਮੀਡੀਅਮ ਸਾਈਜ਼ ਦੋਸਤੋ ਵਿੱਚ ਵਿਚਾਲਾ, ਨਾ ਬਹੁਤਾ ਵੱਡਾ ਤੇ ਨਾ ਹੀ ਬਿਲਕੁਲ ਛੋਟਾ, ਦਰਮਿਆਨਾ ਵਿਚਲਾ ਮੇਲ। ਸੋ ਤਿਆਰੀ ਵਾਲੀ ਝੋਟੀ ਆ। ਵੈਸੇ ਦੋਵੇਂ ਜਿਹੜੀਆਂ ਝੋਟੀਆਂ ਮੱਝਾਂ ਜਿਹੜੀਆਂ ਦੋਸਤੋ ਇਹ ਤਿਆਰੀ ਵਾਲੀਆਂ, ਹਫਤਾ ਹਫਤਾ ਹਜੇ ਸਮਾਂ ਬਾਕੀ ਆ। ਸੋ ਥਣ ਭਾਂਡਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਬਿਲਕੁਲ ਜਿੰਨਾ ਕਿ ਦੋਸਤੋ ਲਾਇਆ ਬਣਾਇਆ ਬਿਲਕੁਲ ਇੱਕ ਸਾਰ ਪੱਧਰ ਲੇਵਾ।
ਆਰਾਮ ਨਾਲ ਕੋਈ ਨਹੀਂ, ਆਰਾਮ ਨਾਲ।
ਪਖਾਲਾ ਫਕੂਲਾ ਤੁਸੀਂ ਆ ਵੇਖ ਕੇ ਚੈੱਕ ਕਰੋ। ਹਜੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਕਰਮ ਵਾਲੀ ਨੇ ਪੂਰੀ ਤਿਆਰੀ ਕਰ ਲੈਣੀ ਹੈ। ਤੇ ਝੋਲ ਝਾਲ ਬੜੀ ਆਦੀ, ਬਿਲਕੁਲ ਤੁਸੀਂ ਵੇਖੋ ਥੱਲੇ ਝੋਲਾ ਝਾਲਾ ਬਹੁਤ ਆ। ਸੋ ਪੂਰਾ ਭਰੂਗੀ ਹਜੇ ਕਰਮਾਂ ਵਾਲੀ ਥੱਲੇ। ਬਾਕੀ ਹੈ ਇਹ ਵੀ ਬਿਲਕੁਲ ਐਨ ਪਤਲੇ ਪਿੰਡੇ ਦੀ।
ਸੰਧੂ ਸਾਹਿਬ ਐ ਤਿੱਪੜ ਤੁੱਪਣਾ ਇੱਕ ਨੰਬਰ ਐਨ, ਕੋਈ ਗੱਲ ਨਹੀਂ, ਭੈਣ ਭਰਾ ਜਿਹੜਾ ਹੋਵੇ ਐ ਤਿੱਪ ਕੇ ਤਸੱਲੀ ਕਰਾ ਕੇ ਦਵਾਂਗੇ ਜੀ।
ਠੀਕ ਹੈ ਜੀ। ਆ ਪੂਰੀ ਆਪਣੀ ਤਸੱਲੀ ਕੋਈ ਕਰੇ ਹਨਾ, ਆਪਣੇ ਵੱਲੋਂ ਤੁਸੀਂ ਆਪਣੀ ਕਰਕੇ ਲੈ ਕੇ ਆਂਦੀ ਆ।
ਹਾਂਜੀ ਜੀ, ਐ ਤਿੱਪ ਕੇ ਤਸੱਲੀ ਕਰਾ। ਹਾਂਜੀ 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 ਹਾਂਜੀ
ਹਾਂ, ਠੀਕ ਆ। ਲੈ ਵੀ ਕੋਮਲ, ਇਹਦੀ ਫਿਰ ਮੰਗ ਕੀ ਕਰਦੇ ਪਏ ਜੀ?
ਸੰਧੂ ਸਾਹਿਬ ਆਪਾਂ ਇੱਕੇ ਭਾਰੀ ਦੇ ਦੇਣੀਆਂ ਦੋਵੇਂ ਇਕੱਠੀਆਂ, ਇਹ ਵੀ ਪਚਾਸੀ ਦੀ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰੀ ਜਾਈਏ।
ਆ ਪਚਾਸੀ ਦੀ। ਅੱਛਾ ਜੀ, ਲਓ ਵੀ ਇਹ ਵੀ ਪਚਾਸੀ ਦੀ, ਠੀਕ ਹੈ ਜੀ।
ਹਾਂਜੀ, ਘਰੇ ਆਏ ਦੀ ਛੋਟ ਛਾਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਠੀਕ ਹੈ ਜੀ। ਲਓ ਵੀ ਦੋਸਤੋ, ਕਰੋ ਚੈੱਕ, ਠੀਕ ਹੈ ਜੀ। ਸੋ ਇਹ ਵੀ ਪਚਾਸੀ ਹਜ਼ਾਰ ਦੀ ਮਿਲ ਜਾਊਗੀ। ਸੋ ਝੋਟੀ ਚੰਗੀ ਹੈ।
ਸੰਧੂ ਸਾਹਿਬ ਸਾਹਮਣੇ ਸਾਹਮਣੇ ਵਾਲੀ ਨਹੀਂ, ਲੱਖੋਂ ਬਾਹਰ ਆ ਜੀ ਝੋਟੀ।
ਹੂੰ,
ਹਾਂਜੀ ਹਾਂਜੀ, ਆਪਾਂ ਨੂੰ ਜਾਇਜ਼ ਮਿਲੀ ਜਾਇਜ਼ ਹੀ ਦੇ ਦੇਣੀ ਆ ਜੀ,
ਠੀਕ ਹੈ ਜੀ। ਬਾਕੀ ਕਰਦੇ ਹੋ ਖੁੱਲਾ ਮਾਨਤਾਨ ਵਿੱਚੋਂ।
ਕੋਈ ਗੱਲ ਨਹੀਂ, ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ।
ਹਾਂ, ਲਓ ਦੋਸਤੋ, ਅੱਗੇ ਇੱਕ ਤੀਸਰੇ ਨੰਬਰ ਤੇ ਇੱਕ ਤੁਹਾਨੂੰ ਦਿਖਾਉਣੇ ਆ। ਇਹ ਵੀ ਝੋਟੀ ਮੈਨੂੰ ਲੱਗਦਾ ਵੀ ਇਹ ਸੂਆ ਪਹਿਲਣੀ ਆ।
ਸੰਧੂ ਸਾਹਿਬ ਮੂੰਹੋਂ ਛੇ ਦੰਦ ਦਾ, ਕੋਈ ਪਹਿਲਣ ਗਿਣ ਲੈ, ਕੋਈ ਦੂਜਣ ਗਿਣ ਲੈ।
ਅੱਛਾ,
ਤੇ ਰਾਤ ਦਾ ਬੱਚਾ ਮਰ ਗਿਆ, ਕੱਟੀ ਸੀ ਮਗਰੇ ਦੇ, ਪਿਛਲੀ ਵੀਡੀਓ 'ਚ ਵੀ ਪਾਈ ਆਪਾਂ ਤੇਈ ਤਰੀਕ ਵਾਲੀ 'ਚ।
ਹਾਂ ਹਾਂ, ਅੱਛਾ ਅੱਛਾ
ਹਾਂਜੀ, ਤੇ ਬੱਚਾ ਦਾ ਉਹ ਜੇ ਹੁਣ ਹਾਲ ਦੀ ਘੜੀ ਬੂਸ਼ੀ ਬਣਾ ਲਈ ਆ, ਬੂਸ਼ੀ ਤੇ ਮਿਲਦੀ ਆ।
ਅੱਛਾ ਜੀ, ਠੀਕ ਆ
ਹਾਂਜੀ, ਹੋ ਸਕਦਾ ਵੀ ਟੀਕਾ ਵੀ ਲੈ ਲਿਆ, ਆਪਾਂ ਐਵੇਂ ਨਹੀਂ ਕਿਸੇ ਨੂੰ ਆਪਾਂ ਗਲਤ ਗੱਲ ਨਹੀਂ ਕਹਿ ਕੇ ਦੇਣੀ। ਹੁਣ ਬੂਛ ਸਵੇਰੇ ਮਿਲੀ ਆ ਐਵੇਂ ਪੂਰੀ ਲੱਤਾਂ ਕੱਢ ਕੇ, ਸਵੇਰੇ ਛੇ ਵਜੇ ਚਵਾਈ ਹੋਈ ਹੈ।
ਠੀਕ ਆ।
ਬਾਕੀ ਸੀਲ ਸਲਾਗ ਤਾਂ ਇੰਨੀ ਜ਼ਿਆਦੀ ਆ ਨਾ, ਲੈ ਰੱਬ ਟੀਕਾ ਨਾਲ ਲੈਣ ਵਾਲਾ ਉਹਦਾ ਚਾਂਸ ਹੈ ਨਹੀਂ ਕਿ ਉਦਾਂ।
ਅੱਛਾ, ਇੱਕ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਇਹਨੂੰ ਪੰਦਰਾਂ, ਇਹਨੂੰ ਉਦੋਂ ਹਫਤਾ ਆਇਆ ਸੂਈ ਨੂੰ, ਉਦੋਂ ਬੱਚੇ ਨਾਲ ਨਾੜੂ ਸੀ, ਹੁਣ ਪੰਦਰਾਂ ਦਿਨ ਹੀ ਗਿਣੋ ਤੁਸੀਂ ਸਹੀ ਜਿਹੜੇ।
ਠੀਕ ਆ ਜੀ, ਪੰਦਰਾਂ ਕੁ ਦਿਨਾਂ ਦੀ ਆ।
ਹਾਂਜੀ, ਇੱਕ ਅੱਧੇ ਦਿਨ ਦਾ ਨਹੀਂ ਕੋਈ ਚੱਕਰ ਹੁੰਦਾ, ਵੱਧ ਘੱਟ ਕਦੇ ਇੱਕ ਅੱਧੇ ਦਿਨ ਕਿਤੇ ਤੋਕੜ ਹੋ ਜਾਣੀ ਹੈ ਜੀ।
ਅੱਛਾ ਕੋਮਲ, ਜਿਹੜਾ ਸਹੀ ਦੁੱਧ ਉਹ ਕਿੰਨਾ ਇਹਦੇ ਥੱਲੇ ਬਾਲਟੀ ਚ ਪੈਣ ਵਾਲਾ?
ਸੰਧੂ ਸਾਹਿਬ ਦੁੱਧ ਨੌ ਕਿਲੋ ਪੱਕਾ ਹੈ ਥੱਲੇ, ਪਰ ਆਪਾਂ ਅੱਠ ਸਾਢੇ ਅੱਠ ਕਿਲੋ ਚਵਾ ਦਾਂਗੇ ਹੁਣ, ਕਿਉਂਕਿ ਬੱਚਾ ਰੋਚਵਾ ਰਾਤ ਦਾ ਮਰਿਆ ਜੇ ਹੁਣ।
ਹਾਂ, ਇਹ ਤੇ ਵੀ ਸਾਢੇ ਅੱਠ ਉੱਠ ਦੇ ਥਾਂ ਤੇ ਪੰਜ ਛੇ ਕਿਲੋ, ਪੰਜ ਚਾਰ ਕਿਲੋ ਦੁੱਧ ਰਹਿ ਜੇ।
ਨਹੀਂ ਨਹੀਂ, ਉਹ ਵਾਲਾ ਚੱਕਰ ਨਹੀਂ ਸੰਧੂ ਸਾਹਿਬ, ਚਾਰ ਡੰਗ ਚੋ ਕੇ ਤਸੱਲੀ ਕਰਕੇ ਖੜੇ, ਸਾਈ ਉਹ ਬੰਦਾ ਪਾਵੇ ਜਿਹਨੇ ਖੜਨੀ ਆ, ਕੋਈ ਚੱਕਰ ਨਹੀਂ, ਚਵਾ ਕੇ ਦਵਾਂਗੇ ਚਾਰ ਡੰਗ, ਚੋਣ ਤੋਂ ਨਹੀਂ ਭਾਈਦੇ ਆਪਾਂ ਜੀ।
ਠੀਕ ਆ ਜੀ। ਹਾਂ, ਠੀਕ ਆ ਜੀ। ਲਓ ਦੋਸਤੋ, ਸੂਆ ਪਹਿਲਣ ਚਾਹੇ ਦੂਜਾ ਮੰਨ ਲਿਓ, ਪੰਦਰਾਂ ਕੁ ਦਿਨਾਂ ਦੀ ਸੂਈ ਆ, ਭੂਛੀ ਬਣੀ ਆ, ਠੀਕ ਆ ਜੀ। ਭੂਛੀ ਤੇ ਜਿਹੜੀ ਆ ਬਿਲਕੁਲ ਪਸਮਾ ਤੇ ਆ ਜਾਂਦੀ ਆ ਹੌਲੀ ਹੌਲੀ। ਜਿਹੜਾ ਦੋਸਤੋ ਜਿਵੇਂ ਜਿਵੇਂ ਆਦਤ ਪਸ਼ੂ ਦੀ ਬਣ ਗਈ, ਭੂਛੀ ਤੋਂ ਬਾਅਦ ਪਹਾੜੇ ਵੰਡੇ ਤੇ ਵੀ ਪਸ਼ੂ ਆ ਜਾਊਗਾ। ਤੇ ਪੰਦਰਾਂ ਦਿਨਾਂ ਦੀ ਸੂਈ ਇਹ ਝੋਟੀ ਆ, ਠੀਕ ਆ ਜੀ। ਤੇ ਸਾਢੇ ਅੱਠ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਦੁੱਧ ਵੀਰ ਕੋਮਲ ਕਹਿੰਦਾ ਵੀ ਨੌ ਹੀ ਹੋਊਗਾ, ਪਰ ਸਾਢੇ ਅੱਠ ਲੀਟਰਾਂ ਦਾ ਵੀ ਭਾਂਡੇ 'ਚ ਜਿਹੜਾ ਆਪਾਂ ਚਵਾ ਦੇਵਾਂਗੇ ਕਿਸੇ ਭਰਾ ਨੂੰ। ਸੋ ਸਾਈ ਬਿਆਨਾ ਕਰਕੇ ਕੋਈ ਵੀਰ ਆਪਣਾ ਕ੍ਰਾਈਟੇਰੀਆ ਪੂਰਾ ਕਰ ਸਕਦਾ ਚੋਣ ਵਾਲਾ। ਬੇਸ਼ੱਕ ਦੋ ਟਾਈਮ ਚੋਲੋ, ਠੀਕ ਆ ਜੀ। ਲੰਬੇ ਥਣ, ਥਣ ਥੁਣ ਦੀ ਕੁਆਲਿਟੀ ਤੁਹਾਨੂੰ ਦਿਖਾ ਦਈਏ ਥੋੜੀ ਜਿਹੀ ਆਪਾਂ ਨੇੜੇ ਤੋਂ। ਆ ਲਓ ਜੀ।
ਸੰਧੂ ਸਾਹਿਬ ਸ਼ਾਮਾਂ ਨੂੰ ਐ ਫਸ ਜਾਂਦੀ, ਹੁਣ ਟਾਈਮ ਵੀ ਕੋਈ ਇੰਨਾ ਜ਼ਿਆਦਾ ਨਹੀਂ ਹੋਇਆ।
ਸੁਬਾਹ ਚੋਈ ਕਿੰਨੇ ਕੁ ਵਜੇ ਆ?
ਸੰਧੂ ਸਾਹਿਬ ਛੇ ਵਜੇ ਦੀ ਚਵਾਈ ਹੋਈ ਆ, ਐਨ ਸੀਲ ਸਲਾ ਕੇ ਕੋਈ ਚੱਕਰ ਹੀ ਨਹੀਂ, ਭਾਵੇਂ ਇੱਥੇ ਬਹਿ ਜਾਓ, ਕੋਈ ਕੋ ਆਂਦੀ ਨਹੀਂ, ਕੋਈ ਚੱਕਰ ਹੀ ਨਹੀਂ, ਲਓ ਐਂ ਖਲੋਂਦੀ ਜਾਂਦੀ ਉੱਥੇ,
ਲਓ ਵੀ, ਲੈ ਹੁਣ ਦੋਸਤੋ ਗਿਆਰਾਂ ਵਜਣ ਡਏ ਆ, ਠੀਕ ਆ ਜੀ, ਮਾਰਨਿੰਗ ਤੇ ਆ ਸ਼ੁਕਰ ਜੀ ਨਹੀਂ ਲੈ।
ਭਾਵੇਂ ਥੱਲੇ ਦੀ ਲੰਘ ਜਾਓ, ਇਹੋ ਜਿਹੀ ਨਹੀਂ ਹੈਗੀ,
ਠੀਕ ਹੈ।
ਗਾਈ ਵਰਗੀ ਆ, ਆਪੂ ਚੁੱਕ ਕੇ ਖਲੋ ਗਈ ਉਦੋਂ।
ਹਾਂ ਹਾਂ, ਤੋਰਿਆ ਜੀ। ਹਾਂ, ਲਓ ਵੀ ਦੋਸਤੋ, ਠੀਕ ਆ। ਸੋ ਨਖੇੜ ਨਖੂੜ ਕਾਫੀ ਸੋਹਣਾ ਥਣਾ ਦਾ, ਠੀਕ ਆ।
ਹਾਈ ਪਸਮਾ ਆਪਸ ਹੋ ਕੇ ਥਣ ਤੁਹਾਨੂੰ ਐ ਵੱਡਾ ਕਰ ਦਿੰਦੀ ਹੈ ਪੂਰਾ ਜੀ।
ਤੇ ਤੇ ਅੱਛਾ ਕੋਮਲ, ਬਾਕੀ ਭੂਛੀ ਤੇ ਆ ਜਾਂਦੀ ਉਸ ਟਾਈਮ ਪਸਮਾ ਚ।
ਬੁੱਛੀ ਨੇ ਸੰਧੂ ਸਾਹਿਬ ਸਿਰ ਡੈਂਗ ਕੇ ਮਿਲੀ ਹੈ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ।
ਹਾਂਜੀ
ਤੇ ਇਹ ਆਪਾਂ ਅੱਜ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਹੁਣ ਤੁਹਾਨੂੰ ਪਤਾ ਬੱਚਾ ਬੁੱਚਾ ਮਰ ਗਿਆ, ਕੋਈ ਗੱਲ ਨਹੀਂ, ਭਾਅ ਸੁੱਤਿਆਂ ਦੇ ਦਾਂਗੇ, ਉਦਾਂ ਤੇ ਆਪਾਂ ਮਹਿੰਗੀ ਮਹਿੰਗੀ ਲਈ ਹੈ,
ਹਾਂਜੀ, ਆਹ ਉਹ ਆਂਦਾ ਨੇ ਵੀ ਸਾਡੇ ਕੱਟੀ ਮਾਰ ਗਈ, ਰੋਟੀ ਨਹੀਂ ਖਾਧੀ ਕੱਲ ਦੀ। ਹੈ
ਖਾਦੀ ਲੰਘਣੀ ਤਾਂ ਹੁਣ ਅੰਨ ਵੀ ਨਹੀਂ ਆਂਦੇ ਆਦੀ।
ਖਾ ਲਈ ਸੀ ਰੋਟੀ ਕਿ ਨਹੀਂ ਖਾਧੀ ਫਿਰ?
ਨਹੀਂ ਆਪਾਂ ਤਾਂ ਖਾ ਲਈ ਆ, ਪਰ ਖਾਣੀ ਪੈਣੀ ਹੁਣ।
ਅੱਛਾ, ਆ
ਹੁਣ ਕੋਈ ਨਹੀਂ, ਦੇ ਦਾਂਗੇ ਸੰਧੂ ਸਾਹਿਬ ਜਿੱਦਾਂ ਹੋਊਗੀ। ਤੇ ਮੁੱਲ ਸੰਧੂ ਸਾਹਿਬ ਸੱਤਰ ਵਾ, ਉਧਰ ਵੀ ਪਾਈ ਆ ਵਾ ਵੀਡੀਓ ਤੇ, ਵਿਖਾ ਵੀ ਦਵਾਂਗੇ ਬੱਚੇ ਨਾਲ ਵੀ, ਕੋਈ ਚੱਕਰ ਨਹੀਂ ਆ।
ਦੇ ਦਈਏ ਫਿਰ, ਦੱਸ ਦਈਏ ਕਰਕੇ ਰਾਇਤਾ ਰੂਤਾ ਪੂਰੀਆਂ। ਹਾਂ ਹਾਂ,
ਅੱਜ ਪੈਂਹਠ ਦੀ ਦੇ ਦਾਂਗੇ।
ਪੈਂਹਠ ਦੀ, ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ।
ਆ ਕਰ ਦਿਓ, ਹੋਰ ਕਰ ਦਿਓ। ਲਓ ਦੋਸਤੋ, ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਕੱਟੀ ਮਿਲ ਜੂਗੀ, ਝੋਟੀ ਮਿਲ ਜੂਗੀ। ਬਾਕੀ ਆ ਤੁਸੀਂ ਇੱਕ ਬਹਿਣੀ ਲਈ ਸਾਈਡ ਤੁਸੀਂ ਵੇਖ ਸਕਦੇ ਜੇ, ਮੋਸਟਲੀ ਆਪਾਂ ਬੈਠ ਕੇ ਚਵਾਈ ਕਰਦੇ ਜਿਹੜੇ ਬੰਨੀ, ਤੇ ਥਣ ਥੁਣ ਤੁਸੀਂ ਆ ਬਿਲਕੁਲ ਦੇਖੋ, ਠੀਕ ਆ। ਸੋ ਆ ਸਾਢੇ ਅੱਠ ਕਿਲੋ ਜਿਹੜਾ ਵੀਰਾਂ ਦਾ ਵੀ ਆਪਾਂ ਚਵਾ ਦਾਂਗੇ ਕਿਸੇ ਭਰਾ ਨੂੰ ਦੁੱਧ, ਬੇਸ਼ੱਕ ਕੋਈ ਪਾਈਆ ਖੰਡ ਵਾਧੀ ਹੋਵੇ, ਪਰ ਦਾ ਵੀ ਸਾਢੇ ਅੱਠ ਕਿਲੋ ਜਿਹੜਾ ਆਪਾਂ ਚਵਾ ਦਾਂਗੇ।
ਸੰਧੂ ਸਾਹਿਬ ਲੋਕੀ ਬੱਚੇ ਬੁੱਚੇ ਲਾਈ ਜਾਂਦੇ, ਪਰ ਆਪਾਂ ਗਲਤ ਕੰਮ ਕਰਨਾ ਹੀ ਨਾ, ਆਪਾਂ ਲੋੜ ਹੀ ਪਈ ਆ ਜੀ।
ਵੀਰ ਜੀ ਜੋ ਸੱਚਾਈ
ਮਰੀ ਆ ਤੇ ਮਰੇ ਤੇ ਦੇਣੀ ਆ ਜੀ।
ਸੱਚਾਈ ਦੱਸ ਕੇ ਜਿਹੜਾ ਮਸਲਾ ਹੱਲ ਹੋ ਜੇ ਉੱਥੇ ਫਿਰ ਆਪਾਂ ਨੂੰ ਕਿਹੜੀ ਗੱਲ।
ਹਾਂਜੀ ਹਾਂਜੀ ਸੰਧੂ ਸਾਹਿਬ ਭੈਣ ਭਰਾ ਯਕੀਨ ਕਰਦੇ ਆ, ਦੂਜੇ ਤੀਜੇ ਦਿਨ ਵੀਡੀਓ ਪਾਈ ਦੀ ਆ, ਯਕੀਨ ਦਾ ਕਰਕੇ ਮਾਲ ਵੇਚਦਾ। ਹਾਂਜੀ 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 ਗਲਤ ਕੰਮ ਕਰਨਾ ਹੀ ਲੋੜ ਹੀ ਨਹੀਂ ਪਈ ਜੀ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਵੀਰ। ਲੈ ਵੀ ਕੋਮਲ, ਆਹ ਬਿਲਕੁਲ ਬਿਲਕੁਲ। ਅੱਛਾ ਆ ਜਿਹੜੀ ਕੋਮਲ ਆ ਆਪਣੇ ਕੋਲ ਮੈਂ ਆ ਗਈ ਆ
ਸੰਧੂ ਸਾਹਿਬ ਇਹ ਚੌਥੇ ਸੂਏ ਸੂੰਦੀ ਹੈ ਸਹੀ।
ਚੌਥਾ।
ਹਾਂਜੀ, ਤੇ ਸੱਤਾਂ ਮਹੀਨੇ ਦੀ ਚੈੱਕ ਪਾਸ ਆ ਮੈਂ।
ਅੱਛਾ, ਸੱਤ ਮਹੀਨੇ ਆਪਣੇ ਹੱਥੀ ਹੋ ਗਈ ਆ।
ਹਾਂਜੀ, ਆਪਣੇ ਦੀ ਚੈੱਕ ਪਾਸ ਆ, ਜਿਹੜਾ ਮਰਜ਼ੀ ਆਵੇ ਆਪਦਾ ਡਾਕਟਰ ਲਿਆਵੇ, ਆਪਣੇ ਘਰੇ ਆ ਕੇ ਚੈੱਕ ਕਰਾ ਲੇ, ਤਸੱਲੀ ਨਾਲ ਖੜੇ।
ਹਾਂ ਹਾਂ ਹਾਂ,
ਤੇ ਦੁੱਧੋਂ ਡਰਾਈ ਆ, ਸੱਤਾਂ ਮਹੀਨੇ ਦੀ ਪੂਰੀ ਚੈੱਕ ਪਾਸ ਆ।
ਠੀਕ ਹੈ।
ਇੱਕ ਅੱਧੇ ਦਿਨ ਦਾ ਨਹੀਂ ਆਪਾਂ ਕਹਿ ਸਕਦੇ, ਉਧਰ ਉਧਰ ਇਹ ਦੋ ਚੌਂ ਦਿਨਾਂ ਦਾ।
ਸੂਆ ਫੇਸ ਦਿਖਾ, ਤੀਜਾ ਕਿ ਦੂਜਾ ਸੁੰਦੀਗਾ?
ਸੰਧੂ ਸਾਹਿਬ ਚੌਥਾ ਸੂਆ ਸੂ ਗਿਆ, ਆਪਾਂ ਝੂਠ ਨਹੀਂ ਮਾਰਨਾ।
ਤੀਜਾ ਆ। ਨਹੀਂ ਨਹੀਂ, ਵੈਸੇ ਜੋ ਸੱਚਾਈ ਆਪਾਂ ਉਹ ਦੱਸਣੀ ਆ।
ਹਾਂਜੀ,
ਲਓ ਦੋਸਤੋ, ਚੌਥਾ ਕੁ ਸੂਆ ਐਸਟੀਮੇਟ ਵੀਰ ਲਾ ਲਿਓ, ਠੀਕ ਆ ਜੀ। ਇੱਕ ਬੰਨੇ ਸਿੰਗ ਗੋਲਾਈ, ਇੱਕ ਉਹਦਾ ਖੋਖ ਲੱਥਾ, ਠੀਕ ਆ। ਤੇ ਚੌਥਾ ਕੁ ਸੂਆ ਕੋਈ ਭਰਾ ਮੰਨ ਲੇ। ਬਾਕੀ ਥਣ ਤੁਹਾਨੂੰ ਵੇਖ ਕੇ ਲੱਗਦਾ ਤਿੱਪਣ ਤੁੱਪਣਾ ਪੂਰੀ ਓਕੇ ਰਿਪੋਰਟ ਆ।
ਐ ਸੰਧੂ ਸਾਹਿਬ ਇੱਕ ਨੰਬਰ ਆ ਪੂਰੀ ਟਿੱਪਣ ਤੋਂ ਆਪਣਾ ਦੁੱਧੋਂ ਛੜੀ ਸੰਧੂ ਸਾਹਿਬ ਪੰਜ ਛੇ ਦਿਨ ਹੀ ਹੋਈ ਹੈ ਜੀ ਅਜੇ।
ਲਓ ਜੀ, ਠੀਕ ਆ।
ਹਾਂਜੀ, ਬਾਕੀ ਨੀਲੀ ਦਾ ਪੱਖ ਜਿਹਾ ਵੀ ਹੈਗਾ ਮੈਂ
ਸੋ ਇਹ ਮੈਂ ਦੋਸਤੋ ਗਾਂ ਚੌਥੇ ਸੂਵੇ ਆ, ਬਿਲਕੁਲ ਥਣ ਤੁਹਾਨੂੰ ਵਾਈਟ, ਮਗਰਲੇ ਖੁਰ ਵੀ ਧੁੱਪੇ ਆ ਤੇ ਅੱਖਾਂ ਵੀ ਬਿੱਲੀਆਂ ਆ ਗਈਆਂ, ਠੀਕ ਆ।
ਹਾਂਜੀ ਹਾਂਜੀ ਅੱਖ ਵੀ ਬਿੱਲੀ ਮਣਕੀ ਹੈ ਜੀ। ਹਾਂਜੀ ਹਾਂਜੀ
ਆ ਲਿਓ ਜੀ। ਲਓ ਵੀ ਭਰਾਵੋ, ਤਿੰਨ ਮੰਥ ਹਜੇ ਪਏ ਆ, ਠੀਕ ਆ ਜੀ। ਤਿੰਨ ਮਹੀਨੇ ਹਜੇ ਸਮਾਂ ਪਿਆ, ਜਿੱਦਾਂ ਕਿ ਬਿਲਕੁਲ ਸੱਤਾਂ ਮਹੀਨਿਆਂ ਦੀ ਗੱਭਣ ਤੇ ਕੱਦ ਕੁੱਦ ਵਜਨ ਬਿਲਕੁਲ ਫਿਲਹਾਲ, ਕਿਉਂਕਿ ਅਗਲੇ ਘਰੋਂ ਪਸ਼ੂ ਆਉਂਦਾ, ਜਿਹੜਾ ਕੋਈ ਵੀਰ ਅੱਗੇ ਟਿਕਾ ਕੇ ਸੇਵਾ ਕਰ ਲੂਗਾ, ਮੱਝ ਪੂਰੀ ਭਰ ਜਾਊਗੀ ਕਰਮਾਂ ਵਾਲੀ, ਪੂਰੀ ਤਿਆਰੀ ਤੇ ਜਦੋਂ ਆਈ ਤੇ ਸੇਵਾ ਚੰਗੀ ਹੋਈ ਤੇ ਦਿੱਖ ਜਿਹੜੀ ਹੈ ਦੋਸਤੋ ਚੇਂਜ ਹੋ ਜਾਂਦੀ ਹੈ ਪਸ਼ੂ ਦੀ, ਠੀਕ ਆ। ਬਾਕੀ ਹੈ ਪਤਲੇ ਪਿੰਡੇ ਦੀ ਆ, ਥਣ ਤੁਹਾਨੂੰ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆਪਾਂ ਕਹਿ ਲੈਂਦੇ ਆ ਵੀ ਬਿਲਕੁਲ ਪਤਲੇ ਥਣ ਪੂਣੀਆਂ ਵਰਗੇ। ਤੇ ਸੂਆ ਚੌਥਾ ਗਾਂ ਸੂਣਾ ਇਸ ਮਹਿਣੇ, ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਸੋ ਕੋਈ ਭਰਾ ਡਾਊਟ ਨਾ ਕਰੇ, ਠੀਕ ਹੈ ਜੀ।
ਉੱਪਰ ਦੀ ਘੁਮਾ ਕੇ ਇੱਧਰ ਦੀ ਆਇਆ
ਆਪਣਾ ਕੋਈ ਤੁਸੀਂ ਡਾਕਟਰ ਸਾਹਿਬ ਨਾਲ ਲਿਆ ਕੇ ਤਸੱਲੀ ਆਪ ਵੀ ਕਰਵਾ ਸਕਦੇ ਜੀ।
ਬਾਅਦ ਚ ਨੂੰ।
ਲਓ ਜੀ, ਲੈ ਵੀ ਕੋਮਲ, ਚਲੋ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਤਿੰਨ ਮਹੀਨੇ ਚਲੋ ਪਸ਼ੂ ਸਾਂਭਣਾ ਪੈਂਦਾ।
ਸੰਧੂ ਸਾਹਿਬ ਸਾਹਮਣੇ ਸਾਹਮਣੇ ਸਭਾਉਣੀ ਪੈਣੀ ਆ, ਆਪਾਂ ਦੇ ਦੇਣੀ ਸੰਧੂ ਸਾਹਿਬ ਜਾਇਜ਼ ਜੀ।
ਹਾਂ ਹਾਂਜੀ,
ਇਹ ਜੋੜਾ ਹੀ ਆਪਾਂ ਇਕੱਠੇ ਇੱਕੋ ਹੀ ਘਰੋਂ ਆਇਆ ਵਾ।
ਆ ਠੀਕ ਆ।
ਹਾਂਜੀ ਸੰਧੂ ਸਾਹਿਬ, ਮੁੱਲ ਦਾ ਸੱਠ ਹਜ਼ਾਰ ਆ, ਪੰਜ ਹਜ਼ਾਰ ਛੋੜਾ, ਪਚਵੰਜਾ ਦੀ ਦੇ ਦਾਂਗੇ।
ਹਾਂਜੀ, ਪਚਵੰਜਾ ਦੀ ਵੀ ਮੌਜਾਂ ਕਰਨ।
ਹਾਂਜੀ, ਉਹ ਚੁੱਕ ਘਰੇ ਆਏ ਭੈਣ ਭਰਾ ਦਾ ਵੀ ਮਾਨਤਾਨ ਕਰਦਾ, ਕੋਈ ਗੱਲ ਨਹੀਂ।
ਲਓ ਦੋਸਤੋ, ਦੁੱਧੋਂ ਬੇਸ਼ੱਕ ਡਰਾਈ ਆ, ਅੱਜ ਪਚਵੰਜਾ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਸਵੱਲੀ ਮਿਲ ਜੂਗੀ। ਜੇਕਰ ਇਹੋ ਜਿਹਾ ਪਸ਼ੂ ਤਿਆਰੀ ਤੇ ਹੋਵੇ ਭਾਵੇਂ ਅੱਸੀ ਦਾ ਬਿਆਸੀ ਦਾ, ਅੱਜ ਕੱਲ੍ਹ ਰੇਟ ਪਚਾਸੀ ਤੱਕ ਵੀ ਚੱਲੀ ਜਾਂਦੇ।
ਸੰਧੂ ਸਾਹਿਬ ਕੱਟੀਆਂ ਕੁੱਟੀਆਂ ਸਾਂਭਣ ਨੂੰ ਚੰਗੀ ਹੈ ਜੀ।
ਹੂੰ
ਹਾਂਜੀ, ਕੱਟੀ ਨੂੰ ਸਾਂਭਣੇ ਨੇ ਸੰਧੂ ਸਾਹਿਬ, ਤਿੰਨਾਂ ਮਹੀਨਿਆਂ ਸੂਹ ਪੈਣਾ ਆ ਵੀ ਚੈੱਕ ਕਰਾ ਕੇ ਖੜੇ।
ਹੂੰ ਬਸ ਬਸ
ਹਾਂਜੀ, ਆਪਾਂ ਨੂੰ ਨਹੀਂ ਕੋਈ ਚੱਕਰ, ਜਿੱਥੋਂ ਮਰਜ਼ੀ ਆਪਦਾ ਡਾਕਟਰ ਲੈ ਕੇ ਆਵੇ ਅਗਲਾ।
ਬਸ ਬਸ ਜੀ। ਲਓ ਵੀ ਭਰਾਵੋ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਸੱਲੀ ਕਰ ਲੇ, ਪਚਵੰਜਾ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਸੱਠ ਹਜ਼ਾਰ ਡਿਮਾਂਡ ਆ।
ਕੋਈ ਭਾਰ ਪਿੱਛੇ ਦੀ ਦੋ ਦਿਨਾਂ ਦੀ ਫੁੱਲ ਗਾਰੰਟੀ ਇਹਦੀ ਵੀ, ਕੋਈ ਚੱਕਰ ਹੀ ਨਹੀਂ, ਉਹੋ ਜਿਹੀ ਗੱਲ ਹੀ ਨਹੀਂ ਹੈਗੀ ਕੋਈ।
ਠੀਕ ਹੈ ਜੀ, ਠੀਕ ਆ ਠੀਕ ਆ। ਲਓ ਵੀ ਦੋਸਤੋ, ਮੈਂ ਚੰਗੀ ਆ, ਬਾਕੀ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਤੇ ਤਿੰਨ ਕੁ ਮਹੀਨੇ ਅਜੇ ਪਏ ਆ, ਠੀਕ ਹੈ, ਤਿੰਨ ਕੁ ਮਹੀਨੇ ਸਾਂਭਣ ਦੀ ਲੋੜ ਆ ਤੇ ਬਿਲਕੁਲ ਅੱਜ ਭਾਅ ਫੜਤੇ ਜੇ ਤੁਹਾਨੂੰ ਚੀਜ਼ ਮਿਲ ਜੂਗੀ। ਸੋ ਇਸ ਸਟੇਜ ਦੇ ਉੱਤੇ ਵੀ ਕਾਫੀ ਵੀਰ ਸੌਦਾ ਕਰ ਲੈਂਦੇ ਆ ਵੀ ਇਸ ਸਟੇਜ ਦੇ ਉੱਤੇ ਪਸ਼ੂ ਮਿਲੇ ਤੇ ਜ਼ਰੂਰ ਖਰੀਦੀਏ, ਹੱਥ ਪਾ ਸਕਦੇ ਹੋ ਤੁਸੀਂ। ਅੱਛਾ ਤੇ ਕੋਮਲ, ਇਹ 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 ਵੀ ਜਿਹੜੀ ਵੈੜ ਇਸੇ ਮਹੀਨੇ ਦੀ ਕੰਪਨੀ?
ਹਾਂਜੀ ਸੰਧੂ ਸਾਹਿਬ, ਇੱਕ ਇੱਕ ਦੋ ਇੱਕ ਘਰੋਂ ਹੀ ਆਈਆਂ ਦੋਵੇਂ।
ਅੱਛਾ ਜੀ,
ਹਾਂਜੀ, ਤੇ ਇਹ ਵੀ ਸੱਤਾਂ ਮਹੀਨਿਆਂ ਦੀ ਗੱਭਣ ਤੇ ਦੋ ਢਾਈ ਕਿਲੋ ਦੁੱਧ ਚੈੱਕ ਥਣ ਕਰਨ ਜੋਗਾ ਹੈਗਾ ਜੀ।
ਹਾਂ, ਦੋ ਢਾਈ ਕਿਲੋ।
ਹਾਂਜੀ ਹਾਂਜੀ, ਥਣ ਚੈੱਕ ਕਰਕੇ ਲੈ ਦੇ, ਕੋਈ ਚੱਕਰ ਨਹੀਂ, ਥਣ ਚੈੱਕ ਹੀ ਗਿਣੇ ਕੋਈ, ਦੁੱਧ ਨਾ ਗਿਣੇ ਕੋਈ।
ਅੱਛਾ ਠੀਕ ਆ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਥਣ ਚੈੱਕ ਕਰਨ ਵਾਲਾ ਕੰਮ ਹੀ ਆ, ਠੀਕ ਆ
ਬਾਕੀ ਝੋਲੀ ਝੋਲੀ ਚੰਗੀ ਆ, ਵੈੜ ਵੱਡੀ ਹੈ ਜੀ।
ਠੀਕ ਆ।
ਹਾਂਜੀ, ਦੂਜਾ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਜੀ।
ਕ੍ਰੋਸ ਆ ਗਈ ਇਹ ਸਾਹੀਵਾਲ ਦਾ? ਨੋ, ਜਰਸੀ ਪੱਖ ਦੋਸਤੋ ਬਥੇਰੇ ਆ,
ਬਾਕੀ ਸੀਲ ਸਲਾਗਾ ਉਹੋ ਜਿਹੀ ਨਹੀਂ ਹੈਗੀ, ਕੋਈ ਚੱਕਰ ਵੀ।
ਜਰਸੀ ਸਾਹੀਵਾਲ ਕ੍ਰੋਸ ਅੰਕ ਦੇ ਵਿੱਚ ਨਿੱਗਰ ਆ ਪੂਰੀ, ਪੇਟ ਪੂਟ ਭਾਰਾ, ਵਜਨ ਵਜਨ ਤੁਸੀਂ ਵੇਖ ਕੇ ਚੈੱਕ ਕਰੋ। ਥਣ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਲਾਗਿਓਂ ਦਿਖਾਉਣੇ ਆ। ਆਹ ਵੇਖੋ ਜੀ। ਬਾਕੀ ਕੋਈ ਇਹ ਨਹੀਂ ਹੈਗਾ ਦੋਸਤੋ ਕੋਈ ਸ਼ਹਿਦ ਆਉਂਦਾ, ਬਿਲਕੁਲ ਤਿਆਰੀ ਵਾਲੀ ਆ। ਕੋਈ ਵੀਰ ਕਿਲੋ ਖੰਡ ਭਰਾ ਕੇ ਬਿਲਕੁਲ ਚੌਂ ਥਣਾਂ ਦੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਤਸੱਲੀ ਕਰੇ।
ਸੰਧੂ ਸਾਹਿਬ ਇਹ ਤਸੱਲੀ ਕਰਾਉਣ ਵਾਲੀ ਹੈ, ਇਹ ਥੋੜੀ ਆ ਵੀ ਮੁੜ ਕੇ ਤਿੱਲੜ ਨਿਕਲ ਆਊਗੀ ਜੀ।
ਆ ਲਓ ਜੀ, ਸੱਤਾਂ ਮਹੀਨੇ ਦੇ ਗੱਭਣ ਦੋਸਤੋ, ਦੋ ਮਹੀਨੇ ਬਾਕੀ ਇਹਦੇ ਸੂਣ ਦੇ, ਠੀਕ ਆ, ਦੋ ਮਹੀਨੇ ਦੀ ਕੱਚੀ ਆ।
ਹਾਂਜੀ,
ਕੱਢ ਵੀਰ ਕੋਮਲ ਤੁਰ ਗਈ ਮਾੜਾ ਜਿਹਾ।
ਵਜਨ ਵੱਟਾ ਬਹੁਤ ਸੰਧੂ ਸਾਹਿਬ ਇਹਦਾ। ਤੁਰਦੀ ਵੇਖਿਓ ਸੰਧੂ ਸਾਹਿਬ, ਘੋੜੇ ਵਰਗੀ ਆ।
ਆ ਲਓ ਦੋਸਤੋ, ਪੂਰੀ ਮਜ਼ਬੂਤ ਆ ਵੀ ਜੇ ਆਪਾਂ ਗੱਲ ਕਰੀਏ ਨਾ, ਪੂਰੀ ਮਜ਼ਬੂਤ। ਦੇਖੋ ਠੀਕ ਹੈ ਜੀ, ਪੂਰਾ ਸਟਰਕਚਰ ਬਹੁਤ ਸੋਹਣਾ, ਪਲੀ ਪਲੀਤੀ ਆ ਪੂਰੀ ਕਰਮਾਂ ਵਾਲੀ ਜਿੰਨੀ ਵੀ ਆ, ਕੋਈ ਲੱਸੀ ਲੁੱਸੀ ਨਹੀਂ ਗੀ।
ਸਾਂਭੀ ਸੁੰਭੀ ਸੰਧੂ ਸਾਹਿਬ ਚੰਗੀ ਹੈ, ਚਾਰੂ ਬਾਲੀ ਜ਼ਿਆਦੀ ਆ।
ਆ ਰਾਜੀ ਕਰਮਾਂ
ਕੱਲ ਦਾ ਤੇ ਇਹਨੇ ਮੂੰਹ ਨਹੀਂ ਚੁੱਕਿਆ ਜਿੱਦਾਂ ਸਾਡੇ ਘਰੇ ਜੰਮੀ ਪਲੀ ਹੁੰਦੀ ਏਦਾਂ।
ਹਾਂ, ਚਾਰੂ ਆ ਜਦ।
ਹਾਂਜੀ, ਬਹੁਤ ਚਾਰੂ ਹੈ ਜੀ।
ਠੀਕ ਹੈ। ਸੋ ਇਹੋ ਜਿਹਾ ਪਸ਼ੂ ਕਿਤੇ ਵੀ ਜਾ ਕੇ ਜੀ ਧਰ ਜਾਂਦਾ। ਲਓ ਵੀ ਫੇਸ ਫੂਸ ਕੁਆਲਿਟੀ ਤੋਂ ਦੋਸਤੋ ਪੂਰੀ ਪੂਰੀ ਜਿਹੜੀ ਆ ਜਰਸੀ ਬਰੀਡ ਦੇ ਵਿੱਚ ਆ। ਸੋ ਬਿਲਕੁਲ ਨਿੱਗਰ ਪਿੰਡੇ ਦੀ। ਤਾਂ ਦੁੱਧ ਵੀ ਇਹੋ ਜਿਹਾ ਪਸ਼ੂ ਚੰਗਾ ਚਵਾ ਜਾਊਗਾ, ਜਿਹੜਾ ਕੋਈ ਵੀਰ ਅੱਗੇ ਚੰਗਾ ਘਿਓ ਥੰਦਾ ਦੇ ਲੇ, ਉਹ ਤੇਲ ਪਾਣੀ ਚੰਗਾ ਦੇ ਦੇ ਤੇ ਦੁੱਧ ਵਧੀਆ।
ਸੰਧੂ ਸਾਹਿਬ ਮੁੱਲ ਕਰਨਾ ਜਾਇਜ਼, ਰੁਪਈਏ ਡਬਲ ਕਰੂਗੀ ਜਿਹੜਾ ਸਾਂਭੂਗਾ ਭੈਣ ਭਰਾ।
ਆ ਹਾਂ ਹਾਂ,
ਇਹ ਥੋੜੀ ਆ ਵੀ ਅੱਜ ਲਈ ਤੇ ਫਿਰ ਉਹਨੇ ਦੀ ਵਿਕੂਗੀ, ਉਹ ਵਾਲਾ ਕੰਮ ਨਹੀਂ ਹੋਣਾ।
ਇਹ ਐਫ ਡੀ ਹੈ।
ਐਫ ਡੀ ਡਬਲ ਹੀ ਚੱਲੂਗੀ।
ਹੈਂ। ਅੱਛਾ, ਇਹ ਅੱਜ ਕੋਮਲ ਆਪਾਂ ਕਿੰਨੇ ਦੀ ਦੇ ਦੇਣੀ ਹੈ?
ਸੰਧੂ ਸਾਹਿਬ ਜੇ ਹੁੰਦੀ ਵੈੜ ਤਿਆਰੀ ਤਿਉਰੀ ਤੇ ਫਿਰ ਤੇ ਆਪਾਂ ਨੂੰ ਵੀ ਪਤਾ ਵੀ ਪੰਜਾਹ ਦੀ ਆ, ਅੱਜ ਆਪਾਂ ਅੱਧ ਦੀ ਦੇ ਦੇਣੀ, ਪੰਜੀ ਦੀ ਦੇ ਦੇਣੀ।
ਹਾਂ ਹਾਂ ਪੰਜੀ ਦੀ।
ਹਾਂਜੀ
ਆਪਣੇ ਹੱਥੀ ਦੋਵੇਂ ਚੈੱਕ ਹੋਈਆਂ ਨਾ ਮੱਝ ਤੇ ਆ?
ਸੰਧੂ ਸਾਹਿਬ ਚੈੱਕ ਕਰਾ ਕੇ ਖੜਾ ਏ ਅਗਲਾ।
ਹਾਂ
ਪੰਜਾਂ ਸੱਤਾਂ ਦਿਨਾਂ ਦਾ ਉਧਰ ਉਧਰ ਹੀ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਡਾਕਟਰ ਨੇ ਚੈੱਕ ਕੀਤੀਆਂ।
ਹਾਂ ਆ
ਹਾਂਜੀ, ਕੋਈ ਇਹ ਨਹੀਂ ਮਹੀਨੇ ਬਾਅਦ ਹੀ ਨਿਕਲੂਗਾ, ਉਹ ਵਾਲਾ ਕੰਮ ਨਹੀਂ ਹੋਊਗਾ ਜੀ।
ਹਾਂ। ਲਓ ਵੀ ਸੋ ਦੋਸਤੋ, ਇਸ ਘਰੋਂ ਚੈੱਕ ਹੋਈਆਂ ਨੇ, ਬਾਕੀ ਕੋਈ ਭਰਾ ਆਪਦਾ ਫਰਜ਼ ਸਮਝ ਕੇ ਆਪ ਵੀ ਤਸੱਲੀ ਕਰਵਾ ਸਕਦਾ ਸਾਈ ਬਿਆਨਾ ਕਰਕੇ। ਕੋਈ ਦੋ ਚਾਰ ਪੰਜ ਸੱਤ ਦਿਨ ਇੱਧਰ ਉੱਧਰ ਹੋ ਸਕਦੇ ਆ। ਬਾਕੀ ਡਾਕਟਰ ਨੇ ਜੋ ਵੀ ਕਿਹਾ ਸੱਤਾਂ ਸੱਤਾਂ ਮਹੀਨਿਆਂ ਦੀਆਂ ਇਹ ਦੋਵੇਂ ਚੈੱਕ ਪਾਸ ਹੋਈਆਂ, ਇੱਕੋ ਘਰੋਂ ਆਈਆਂ ਨੇ। ਤੇ ਪੱਚੀ ਹਜ਼ਾਰ ਦੀ ਅੱਜ ਮਿਲ ਜੂਗੀ ਤੁਹਾਨੂੰ। ਬਾਕੀ ਅੱਗੇ ਕਿਸੇ ਵੀਰ ਨੇ ਵੇਚਣੀ ਆ ਤੇ ਬੇਸ਼ੱਕ ਦੋ ਮਹੀਨੇ ਚੰਗੀ ਸਾਂਭ ਸੰਭਾਲ ਕਰਕੇ ਤੇ ਬੇਸ਼ੱਕ ਦੁੱਗਣੇ ਤੁਸੀਂ ਕਰ ਲਿਓ ਪੈਸੇ, ਗੱਲ ਇਹ ਹੈਗੀ ਆ।
ਸੰਧੂ ਸਾਹਿਬ ਕਿਸੇ ਨੇ ਵੇਚਣੀ ਹੋਏ ਆਪਾਂ ਨੂੰ ਫੇਰ ਫੋਨ ਲਾ ਸਕਦਾ ਵਾ, ਫੇਰ ਲੈ ਲਾਂਗੇ, ਕੋਈ ਚੱਕਰ ਹੀ ਨਹੀਂ।
ਆ ਫੇਰ ਆਪਾਂ ਲੈ ਲਾਂਗੇ। ਆਹ ਲਓ ਜੀ,
ਐ ਚਵਾਈ ਚੂਈ ਵੀ ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂ ਉਹੋ ਜਿਹਾ। ਆਪਾਂ ਉੱਥੇ ਵੀ ਚੋ ਕੇ ਲਿਆਏ, ਘਰੇ ਲਿਆ ਕੇ ਵੀ ਚੋਈ ਹੈ ਜੀ।
ਬਸ ਠੀਕ ਆ ਜੀ। ਲੈ ਵੀ ਅੱਛਾ ਕੋਮਲ ਆ ਆ ਗਈ ਅੱਗੇ ਆਪਣੇ ਕੋਲ ਤਿਆਰੀ,
ਸੰਧੂ ਸਾਹਿਬ ਇਹ ਤਿਆਰੀ ਦੇ ਆ।
ਆਹ ਤਿਆਰੀ ਵਾਲੀ ਵੈੜ ਆ ਗਈ ਹੈ।
ਆ ਵੇਖੋ
ਲਓ ਵੀ ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਸਾਹੀਵਾਲ ਦਾ ਪੱਖ ਵੀ ਇਹਦੇ 'ਚ ਬਥੇਰੇ ਆ ਤੇ ਬਹੁਤ ਖੂਬਸੂਰਤ ਵੱਛੀ ਲੱਗ ਰਹੀ ਆ, ਲੰਬੀ ਲੰਬੀ ਪੂਰੀ ਆ।
ਕ੍ਰੋਸ ਆਂਗਾ। ਹਾਂਜੀ
ਹਾਈਟ ਮੀਡੀਅਮ ਦੇ ਵਿੱਚ ਆ ਪਰ ਲੰਮੀ ਲੰਮੀ ਵਾਵਾ
ਸੰਧੂ ਸਾਹਿਬ ਹਾਈਟ ਤੇ ਮੀਡੀਅਮ ਆ, ਥੱਲੇ ਜਦੋਂ ਸੁੱਕ ਗਿਆ ਥੱਬੇ ਲਾ ਕੇ ਸੁੱਕੂਗੀ, ਰੇਤਾ ਪਾ ਕੇ ਵਾਲਾ ਹੀ ਕੰਮ ਹੋਊਗਾ।
ਆ। ਆਹ ਵੇਖੋ ਡਿਜ਼ਾਈਨ ਹੈ। ਹਾਂ ਲੈ ਵੀ ਕੋਮਲ, ਅੱਛਾ ਇਹ ਲੈ ਜੂ ਇਹ ਵੀ ਅੱਠ ਸੱਤ ਦਿਨ ਹਜੇ।
ਸੰਧੂ ਸਾਹਿਬ ਹਫਤਾ ਲੈ ਜੂ ਆਰਾਮ ਨਾਲ, ਚੌਦਾਂ ਪੰਦਰਾਂ ਕਿਲੋ ਦੁੱਧ ਕੱਢਦੀ ਹੈ ਘਰ ਵਾਲਿਆਂ ਦਾ ਕਹਿਣਾ।
ਆਹੋ ਠੀਕ ਆ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਸੋ ਰੰਗ ਰੁੰਗ ਬੜਾ ਸੋਹਣਾ, ਬਿਲਕੁਲ ਬਦਾਮੀ ਕਲਰ, ਆਪਾਂ ਬਦਾਮੀ ਕਲਰ ਕਹਿ ਦਿੰਦੇ ਆ ਵੀ ਮੋਸਟਲੀ ਜਿੱਦਾਂ ਆਪਾਂ ਦੇਖਦੇ ਆ ਜਰਸੀ ਸਾਹੀਵਾਲ ਰੈੱਡ ਕਲਰ ਦੇ ਵਿੱਚ, ਸੋ ਬਦਾਮੀ ਕਲਰ ਇਸ ਵੈੜ ਦਾ। ਤੇ ਕੋਮਲ ਸੂਆ ਦੂਜਾ ਮੰਨਦੇ ਆ ਦੂਜਾ ਕਹੂਗੀ?
ਸੰਧੂ ਸਾਹਿਬ ਦੂਜਾ ਵੀ ਹੋ ਸਕਦੀ, ਤੀਜਾ ਵੀ ਹੋ ਸਕਦੀ ਆ।
ਹਾਂ ਬਾਕੀ
ਹਾਂਜੀ ਆਪਾਂ ਗਲਤ ਗੱਲ ਨਹੀਂ ਕਹਿਣੀ ਕਿਉਂਕਿ ਪਿੱਛੋਂ ਮਾਲ ਆਇਆ, ਆਪਣੇ ਕਿਹੜਾ ਘਰ ਦਾ ਜੀ।
ਅੱਛਾ ਅੱਛਾ ਜੀ। ਬਾਕੀ ਦੋਸਤੋ ਆਪਣੀ ਤੁਸੀਂ ਸਮਝ ਵੇਖ ਲਿਆ ਕਰੋ, ਸੂਆ ਬੇਸ਼ੱਕ ਦੂਜਾ ਕਿਹਾ, ਬੇਸ਼ੱਕ ਕੋਈ ਅੱਗੇ ਤੀਜਾ ਮੰਨ ਲਏ, ਕਿਉਂਕਿ ਫੇਸ ਫੂਸ ਕੁਆਲਿਟੀ ਫੇਸ ਫੂਸ ਕੁਆਲਿਟੀ ਤੁਹਾਨੂੰ ਦਿਖਾਉਣੇ ਆ ਵੈੜ ਦੀ, ਆ ਦੇਖੋ ਠੀਕ ਹੈ।
ਸੰਧੂ ਸਾਹਿਬ ਸੂਇਆਂ ਦੀ ਆਪਦੀ ਸਮਝ ਲਾ ਸਕਦਾ ਜੀ। ਫੇਸ ਕੁਆਲਿਟੀ ਸੰਧੂ ਸਾਹਿਬ ਅੱਛੀਆਂ ਜੀ ਵਾਲੀ ਹੈ ਜੀ।
ਆ ਲਓ ਜੀ, ਬਾਕੀ ਥਣ ਥੁਣ ਬੜਾ ਲੋੜਿਆਂ ਦਾ ਹੈ।
ਸੰਧੂ ਸਾਹਿਬ ਬਹੁਤ ਟੌਪ ਦਾ ਲੱਗਾ ਥਣ ਤੋਂ, ਥੋੜੀ ਡਰਦੀ ਹੈ ਵੈੜ, ਘਰੋਂ ਆਈ ਹੈ ਗੱਲ।
ਹਾਂ ਹਾਂ ਨਹੀਂ ਨਹੀਂ ਪਸ਼ੂ ਇੰਨਾ ਕੁ ਤਾਂ ਵੇਖੋ ਜੀ ਡਰ ਹੀ ਜਾਂਦੇ ਆ।
ਹਾਂਜੀ ਹਾਂਜੀ
ਬਾਕੀ ਥਣ ਥੁਣ ਦੋਸਤੋ ਪੂਰਾ ਰਿਕਾਰਡ ਤੋੜਾ, ਲੰਬੇ ਥਣ
ਬਾਕੀ ਸੀਲ ਸਲਾਗਾ ਉਹੋ ਜੀ ਨਹੀਂ ਹੈਗੀ, ਕੋਈ ਲੱਤ ਛਾੜ ਵਾਲਾ ਕੰਮ ਨਹੀਂ ਹੈਗਾ ਜੀ।
ਆ। ਠੀਕ ਹੈ ਜੀ। ਲਓ ਦੋਸਤੋ ਪੂਰੀ ਤਿਆਰੀ ਵਾਲੀ ਇਹ ਵੱਛੀ ਆ, ਇਹ ਵੈੜ ਆ। ਤੀਜਾ ਸੂਆ ਬੇਸ਼ੱਕ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ, ਦੂਰੋਂ ਨੇੜੇ ਆਉਣਾ ਕੋਈ ਵੀਰ ਇਹ ਨਾ ਮੰਨ ਕੇ ਆਵੇ ਵੀ ਬਹੁਤ ਹੀ ਵੱਡੀ ਆ ਜਾਂ ਹਨਾ ਆਪਾਂ ਬਾਹਲੀ ਵੱਡੀ ਕਹੀ ਆ। ਮੀਡੀਅਮ ਦਰਮਿਆਨੀ ਹਾਈਟ ਆ, ਪਰ ਲੰਬੀ ਲੰਬੀ ਪੂਰੀ ਆ, ਥਣ ਥੁਣ ਦੀ ਬੜੀ ਸਫਾਈ ਆ।
ਸੰਧੂ ਸਾਹਿਬ ਜਿੱਦਾਂ ਦੇ ਥਣ ਲੱਗਿਆ ਮੈਨੂੰ ਯਾਰ ਕਿਲੋ ਕਿਲੋ ਦੁੱਧ ਦੇ ਥਣਾਂ ਜੀ ਰਹਿ ਜਾਣਾ।
ਹਾਂ ਹਾਂ ਲੈ ਵੀ ਕੋਮਲ, ਇਹ ਕਿੰਨੇ ਦੀ ਦੇ ਦਾਂਗੇ ਫਿਰ?
ਸੰਧੂ ਸਾਹਿਬ ਜੇ ਆਪਾਂ ਬਾਕੀਆਂ ਨੇ ਜਾਇਜ਼ ਕੀਤੀ, ਇਹਦਾ ਨਜਾਇਜ਼ ਥੋੜੀ ਕਰਨਾ।
ਆ
ਮੁੱਲ ਸੰਧੂ ਸਾਹਿਬ ਇਹਦਾ ਚਾਲੀ ਹਜ਼ਾਰ ਆ, ਪੰਜ ਛੋੜ ਕਰ ਦਾਂਗੇ, ਇਹ ਵੀ ਪੈਂਤੀ ਦੀ ਦੇ ਦਾਂਗੇ।
ਆ ਪੈਂਤੀ ਦੀ।
ਹਾਂਜੀ, ਘਰੇ ਆਏ ਭੈਣ ਭਰਾ ਦਾ ਮਾਨਤਾਨ ਕਰਦਾ, ਕੋਈ ਗੱਲ ਨਹੀਂ।
ਲੈ ਹੂੰ ਲਓ ਵੀ ਇਹ ਪੈਂਤੀ ਦੀ ਦੋਸਤੋ ਮਿਲ ਜੂਗੀ। ਬਾਕੀ ਪੈਂਤੀ ਦੇ ਵਿੱਚ ਵੀ ਮਾਨਤਾਨ ਹੋਊਗਾ, ਛੋਟ ਚੱਪਾ ਹੋਊਗਾ। ਵੀ ਇਹ ਨਹੀਂ ਹੋਊਗਾ ਵੀ ਇੱਥੇ ਆ ਗਏ ਤਾਂ ਕੋਈ ਬੱਝਾ ਮੁੱਲ ਪੈਂਤੀ ਆ, ਕੋਈ ਛੋਟ ਚੱਪਾ ਪ੍ਰੇਮ ਮੁਹੱਬਤ ਨਾਲ ਹੋਊਗਾ ਵਿੱਚੋਂ।
ਸੰਧੂ ਸਾਹਿਬ ਹਜ਼ਾਰ ਉਹ ਛੱਡ ਦਾਂਗੇ, ਚੌਂਤੀ ਦੀ ਦੇ ਦਾਂਗੇ।
ਚੌਂਤੀ ਦੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਆ। ਰੇਟ ਪੜਤਾ ਵੈਸੇ ਸਾਰੇ ਵੀਰਾਂ ਨੂੰ ਪਸੰਦ ਆਉਂਦਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ, ਠੀਕ ਆ।
ਸੰਧੂ ਸਾਹਿਬ, ਡਿੰਗ ਡਿੰਗ ਮਿਲੂਗੀ, ਡਿੰਗੀ ਜਾਂਦੀ ਹੁਣੇ ਬੂਚੀ ਦੇ, ਕੋਈ ਚੱਕਰ ਹੀ ਨਹੀਂ, ਇਹੋ ਜਿਹਾ ਨਹੀਂ ਹੈਗਾ ਵੀ ਵੀ ਜੂੜ ਜੂੜ ਕੇ ਚੋਣੀ ਪਊਗੀ।
ਹਾਂ ਹਾਂ ਲਓ ਜੀ, ਐ ਪੂਰੀਆਂ ਗਰਮੀ ਦੇ ਇਹਨਾਂ ਦਿਨਾਂ ਦੇ ਵਿੱਚ ਪੂਰੀਆਂ ਬਰਫ ਵਰਗੀਆਂ
ਸੰਧੂ ਸਾਹਿਬ ਇੰਨੀ ਗਰਮੀ ਪੈਣੀ ਤਾਂ ਵੀ ਇੰਨੀਆਂ ਠੰਡੀਆਂ ਨੇ ਉਹ।
ਹੈ ਆ। ਨਹੀਂ ਨਹੀਂ ਬਹੁਤ ਸੋਹਣੀਆਂ ਨੇ। ਲਓ ਦੋਸਤੋ, ਦੋ ਤਿਆਰੀ ਵਾਲੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ ਆਪਾਂ ਪਹਿਲੇ ਦੂਜੇ ਨੰਬਰ ਤੇ, ਇੱਕ ਪੂਰੀ ਤਿਆਰੀ ਵਾਲੀ ਵਹਿੜ ਤੁਹਾਨੂੰ ਦਿਖਾਤੀ ਆ। ਬਾਕੀ ਪਸ਼ੂ ਜਿਹੜੇ ਸੂਏ ਸੁਬਾਏ ਆ ਜਾਂ ਜਿਹੜੇ ਦੁੱਧ ਤੇ ਆ, ਬੇਸ਼ੱਕ ਦੋ ਟਾਈਮ ਇੱਕ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਇਹ ਨਗ ਨੇ ਅੱਜ ਟੋਟਲ ਵੀਰ ਕੋਮਲ ਛੇ ਆਪਣੇ ਕੋਲ, ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ। ਤਿਹੱਤਰ ਚਾਰ ਛਿਹੱਤਰ ਉੱਨੀ ਅੱਠ ਬਾਈ, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਸਰਹਾਲੀ ਤੋਂ ਦੋ ਢਾਈ ਕਿਲੋਮੀਟਰ ਹੈ ਜੀ। ਹਾਂਜੀ, ਜਿਹੜੇ ਭੈਣ ਭਰਾ ਨੇ ਆਉਣਾ ਤਸੱਲੀ ਨਾਲ ਐਨ ਵਾਰੀ ਵੀਡੀਓ ਇੱਕ ਵਾਰਾਂ ਦੋ ਵਾਰਾਂ ਵੇਖ ਕੇ ਫਿਰ ਸਾਈ ਪਾਵੇ ਜੀ। ਹਾਂਜੀ, ਕਾਹਲੀ ਕੋਈ ਚੱਕਰ ਹੀ ਨਹੀਂ ਜੀ।
ਹਾਂ, ਕੋਈ ਕਾਹਲੀ ਕੋਈ ਨਹੀਂ। ਬਿਲਕੁਲ ਜੀ ਬਿਲਕੁਲ।
ਹਾਂਜੀ, ਜਿਹਦੇ ਕਰਮਾਂ 'ਚ ਹੋਈ ਜੀ ਉਹਨੂੰ ਮਿਲ ਹੀ ਜਾਣੀ ਹੈ ਜੀ।
ਲਓ ਵੀ ਮਿਲ ਜਾਣੀ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਪਸ਼ੂ ਅੱਜ ਵੀਰ ਕੋਮਲ ਦੇ ਕੋਲ ਇਸ ਕਿੱਲੇ ਦੇ ਉੱਪਰ। ਆਓ ਆਪਣੀ ਤਸੱਲੀ ਕਰੋ, ਜਿੱਦਾਂ ਵੀ ਕਿਸੇ ਵੀਰ ਦੀ ਬਣਦੀ ਥਣ ਦੀ ਹੈਗੀ ਆ ਤਸੱਲੀ ਉਦਾਂ ਹੀ ਕਰਿਆ ਕਰੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਚਾਚਾ ਘਰ ਪਾਣੀ ਪੀਣਾ। ਫੜ।